ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਤੇ। ਸੋ ਗੱਲਬਾਤ ਦੋਸਤੋ ਅੱਜ ਬੜੀ ਹੀ ਦਿਲਚਸਪ ਦੱਸਣੀ ਹੈ ਤੁਹਾਨੂੰ, ਕਿਉਂਕਿ ਅੱਜ ਦਾ ਦਿਨ ਸਿੱਖ ਇਤਿਹਾਸ ਦੇ ਵਿੱਚ ਬੜਾ ਹੀ ਵਧੀਆ ਮੰਨਿਆ ਗਿਆ। ਕਿਉਂ? ਕਿਉਂਕਿ ਅੱਜ ਦੇ ਦਿਨ 31 ਅਗਸਤ ਨੂੰ ਸ਼ਾਮ ਨੂੰ 5 ਵਜੇ ਬੇਅੰਤੇ ਬੁੱਚੜ ਦੇ ਚੀਥੜੇ ਉਡਾਤੇ ਸੀ ਸਿੰਘਾਂ ਨੇ। ਬੇਅੰਤੇ ਬੁੱਚੜ ਦਾ ਕਿਵੇਂ ਸੋਧਾ ਲੱਗਿਆ, ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ ਅੱਜ। ਕੱਲੀ ਕੱਲੀ ਗੱਲ, ਕਿਵੇਂ ਕੀ ਕੀ ਚੱਕਰਬਾਜ਼ੀ ਪਈ, ਕਿਵੇਂ ਪਲਾਨ ਬਣਿਆ, ਸਾਰਾ ਕੁਝ ਦੱਸਾਂਗੇ। ਸੋ ਵੀਡੀਓ ਸਾਰੀ ਸੁਣਨਾ ਧਿਆਨ ਨਾਲ ਤੇ ਸ਼ੇਅਰ ਵੀ ਕਰਨਾ, ਔਰ ਚੈਨਲ ਜਿਹਨਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਦੋਸਤੋ, ਬੁੱਚੜ ਬੇਅੰਤਾ 25 ਫਰਵਰੀ 1992 ਨੂੰ ਪੰਜਾਬ ਦਾ ਮੁੱਖ ਮੰਤਰੀ ਬਣਿਆ ਸੀ। ਪੰਜਾਬ ਦਾ ਮੁੱਖ ਮੰਤਰੀ ਬਣਨ ਤੋਂ ਬਾਅਦ ਬੇਅੰਤ ਸਿੰਘ ਸਿੱਖ ਨੌਜਵਾਨੀ ਤੇ ਇੱਕ ਕਹਿਰ ਬਣ ਕੇ ਟੁੱਟ ਪਿਆ। ਉਹਨੇ ਕਮੀਨੇ ਨੇ ਘਰ ਦੇ ਘਰ ਉਜਾੜ ਕੇ ਰੱਖਤੇ। ਇਹਦਾ ਸਾਥ ਦੇਣ ਨੂੰ ਇਹ ਰੋਲ ਅਦਾ ਕਰਨ ਵਾਲਿਆਂ 'ਚ ਸਨ KPS Gill, Sameer Saini, Ajit Singh Sandhu, Izhar Alam ਤੇ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਲੁਕਿਆ ਅਜੀਤ ਸਿੰਘ ਪੂਹਲਾ। ਬੇਅੰਤੇ ਨੇ ਇਹਨਾਂ ਆਪਣੇ ਕੁੱਤਿਆਂ ਨੂੰ ਪੂਰੀ ਖੁੱਲ੍ਹ ਦੇ ਦਿੱਤੀ ਤੇ ਫੋਰਸਾਂ ਭੁੱਖੇ ਭੇੜੀਏ ਵਾਂਗ ਸਿੱਖਾਂ ਦੇ ਬੂਟੇ ਤੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ 35 ਸਾਲ ਤੱਕ ਦੇ ਮੁੰਡਿਆਂ ਨੇ ਘਰਾਂ ਤੋਂ ਚੁੱਕ ਕੇ ਕਹਿ ਲਈਏ ਵੀ ਕੋਈ ਪਤਾ ਨਹੀਂ ਲੱਗਣ ਦਿੱਤਾ ਕਿ ਕਿੱਥੇ ਇਹਨਾਂ ਨੇ ਕਹਿ ਲਈਏ ਵੀ ਖਪਾ ਤੇ ਉਹ। ਤਾਂ ਕਹਿੰਦੇ ਕਿ ਉਹਦੇ ਘਰ ਦੇਰ ਹੈ, ਹਨੇਰ ਨਹੀਂ। ਅਖੀਰ ਉਸ ਦੁਨੀਆ ਦੇ ਮਾਲਕ ਨੂੰ ਆਪਣੇ ਇਸ ਪੰਥ ਕੌਮ ਤੇ ਤਰਸ ਆਈ ਗਿਆ ਤੇ ਜ਼ੁਲਮ ਦੀ ਅੰਨ੍ਹੀ ਨੂੰ ਠੱਲ ਪਾਉਣ ਲਈ ਗੁਰੂ ਦੇ ਲਾਡਲੇ ਸਿੰਘਾਂ ਨੇ ਜਥੇਦਾਰ ਭਾਈ ਵਧਾਵਾ ਸਿੰਘ ਬੱਬਰ, ਭਾਈ ਮਹਿਲ ਸਿੰਘ ਬੱਬਰ ਤੇ ਭਾਈ ਜਗਤਾਰ ਸਿੰਘ ਹਵਾਰਾ ਜੀ ਨਵੰਬਰ 1984 ਦੇ ਮਹੀਨੇ ਪਾਕਿਸਤਾਨ ਦੇ ਲਾਹੌਰ ਵਿਖੇ ਇਸ ਜ਼ੁਲਮ ਤੋਂ ਨਿਜਾਤ ਪਾਉਣ ਲਈ ਇੱਕ ਗੁਪਤ ਮੀਟਿੰਗ ਰੱਖਦੇ ਹੈ। ਉਸ ਮੀਟਿੰਗ ਦੇ ਵਿੱਚ ਭਾਈ ਵਧਾਵਾ ਸਿੰਘ ਜੀ ਬੜੇ ਦੁਖੀ ਸਨ। ਦੁਖੀ ਹੋਣਾ ਹੀ ਸੀ ਕਿ ਨਹੀਂ ਦੋ ਨਹੀਂ ਤਿੰਨ ਨਹੀਂ, ਇਸ ਜ਼ਾਲਮ ਨੇ ਹਜ਼ਾਰਾਂ ਦੀ ਗਿਣਤੀ ਮਾ ਸਿੱਖ ਕਤਲ ਕੀਤੇ ਔਰ ਅਸੀਂ ਕੀ ਕੀਤਾ। ਭਾਈ ਵਧਾਵਾ ਸਿੰਘ ਜੀ ਆਪਣੇ ਸਾਥੀ ਸਿੰਘਾਂ ਨੂੰ ਕਹਿ ਰਹੇ ਸਨ ਕਿ ਜਦ ਤੋਂ ਇਹ ਕਮੀਨਾ ਬੇਅੰਤਾ ਪੰਜਾਬ ਦੀ ਸੱਤਾ ਤੇ ਕਾਬਜ਼ ਹੋਇਆ, ਇਹਨੇ ਪੰਜਾਬ ਦੇ ਹਰ ਵਿਹੜੇ ਨੂੰ ਸੱਖਣਾ ਕਰਤਾ। ਪੰਜਾਬ ਦੀ ਕੋਈ ਥਾਂ ਖਾਲੀ ਨਹੀਂ ਜਿੱਥੇ ਕਿਸੇ ਬੇਕਸੂਰ ਦਾ ਲਹੂ ਨਾ ਡੁੱਲਿਆ ਹੋਵੇ। ਭਾਈ ਮਹਿਲ ਸਿੰਘ ਜੀ ਨੇ ਆਪਣੇ ਵਿਚਾਰ ਰੱਖੇ ਉਸ ਮੀਟਿੰਗ ਦੇ ਵਿੱਚ। ਤਾਂ ਇਹ ਸ਼ਬਦ ਸੁਣ ਕੇ ਭਾਈ ਜਗਤਾਰ ਸਿੰਘ ਜੀ ਹਵਾਰਾ ਉੱਠ ਖੜੋਤੇ ਤੇ ਗਰਜ ਕੇ ਬੋਲੇ ਕਿ ਜਦ ਤੱਕ ਇਹ ਬੇਅੰਤਾ ਜਿਉਂਦਾ ਰਹੂਗਾ, ਨਾ ਤਾਂ ਇਹ ਕਤਲੇਆਮ ਰੁਕਣ ਵਾਲਾ ਤੇ ਨਾ ਹੀ ਖਾਲਿਸਤਾਨ ਦਾ ਸੁਪਨਾ ਪੂਰਾ ਹੋਣਾ। ਮੈਂ ਇਸ ਹਤਿਆਰੇ ਨੂੰ ਮਾਰਨ ਲਈ ਤਿਆਰ ਹਾਂ, ਚਾਹੇ ਮੈਨੂੰ ਕੁਝ ਵੀ ਕਰਨਾ ਪਵੇ। ਤਾਂ ਅੱਗੇ ਹੁਣ ਬੇਅੰਤੇ ਨੂੰ ਸੋਧਾ ਲਾਉਣ ਲਈ, ਪਲਾਨ ਬਣਾਉਣ ਲਈ ਭਾਈ ਜਗਤਾਰ ਸਿੰਘ ਹਵਾਰਾ ਕਹਿ ਲਈਏ ਵੀ ਭਾਰਤ ਵਾਪਸ ਆ ਗਿਆ ਤੇ ਭਾਈ ਹਵਾਰਾ ਜੀ ਨੇ ਭਾਈ ਦਿਲਾਵਰ ਸਿੰਘ ਜੀ ਨੂੰ ਔਰ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ, ਇਹਨਾਂ ਨੂੰ ਮਿਲੇ। ਇਹ ਦੋਵੇਂ ਪੰਜਾਬ ਪੁਲਿਸ ਦੇ ਅਧਿਕਾਰੀ ਸਨ। ਭਾਈ ਹਵਾਰੇ ਨੂੰ ਮਿਸ਼ਨ ਕਾਮਯਾਬ ਹੁੰਦਾ ਨਜ਼ਰ ਆ ਰਿਹਾ ਸੀ। ਇਹ ਦੋਵੇਂ ਪੁਲਿਸ ਦੇ ਜਵਾਨ ਸਨ ਤੇ ਇਹਨਾਂ ਨੂੰ ਸਭ ਕੋਈ ਜਾਣਦਾ ਸੀ। ਇਹ ਪਟਿਆਲਾ ਗੁਰੂ ਨਾਨਕ ਕਲੋਨੀ ਵਿਖੇ ਰਹਿੰਦੇ ਸੀ। ਭਾਈ ਦਿਲਾਵਰ ਸਿੰਘ ਜੀ ਦੇ ਇੱਕ ਖਾਸ ਮਿੱਤਰ ਭਾਈ ਲਖਵਿੰਦਰ ਸਿੰਘ ਜੀ ਲੱਖਾ, ਇਹ ਵੀ ਸਨ ਉਹਨਾਂ ਦਾ ਮਿੱਤਰ ਇੱਕ। ਤਾਂ ਭਾਈ ਦਿਲਾਵਰ ਸਿੰਘ ਜੀ ਨੂੰ ਪੁਲਿਸ 'ਚੋਂ ਨਿਲੰਬਿਤ ਕੀਤਾ ਹੋਇਆ ਸੀ। ਤਾਂ ਭਾਈ ਲੱਖਾ ਜੀ ਚੰਡੀਗੜ੍ਹ ਵਿਖੇ BPL 'ਚ ਕੰਮ ਕਰਨ ਵਾਲੇ ਇੱਕ ਮਿੱਤਰ ਇੰਜੀਨੀਅਰ ਭਾਈ ਗੁਰਮੀਤ ਸਿੰਘ ਜੀ ਨੂੰ ਦਿਲਾਵਰ ਸਿੰਘ ਨਾਲ ਮਿਲਵਾਇਆ ਭਾਈ ਲੱਖੇ ਨੇ। ਤਾਂ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਜੀ ਬੱਬਰ ਖਾਲਸਾ ਦੇ ਇੱਕ ਬਹੁਤ ਵੱਡੇ ਖਾੜਕੂ ਭਾਈ ਜਗਤਾਰ ਸਿੰਘ ਤਾਰਾ ਜੀ ਨਾਲ ਉਹਨਾਂ ਦੇ ਚੰਗੇ ਰਿਸ਼ਤੇ ਸਨ, ਉਹਨਾਂ ਦਾ ਜਾਣ ਪਛਾਣ ਸੀਗੀ ਭਾਈ ਤਾਰੇ ਨਾਲ। ਇਹ ਹਮੇਸ਼ਾ ਹੀ ਯੂਪੀ ਦੇ ਰਤੌਲੀ ਵਿਖੇ ਇੱਕ ਕਿਸਾਨ ਦੇ ਮਕਾਨ 'ਚ ਰਹਿੰਦੇ ਹੁੰਦੇ ਸੀ ਔਰ ਭਾਰਤੀ ਸੁਰੱਖਿਆ ਰਡਾਰ 'ਚੋਂ ਬਾਹਰ ਸੀਗੇ। ਇੱਥੇ ਹੀ ਸਿੰਘ ਭਾਈ ਪਰਮਜੀਤ ਸਿੰਘ ਜੀ ਭਿਉਰਾ ਭਾਈ ਸ਼ਮਸ਼ੇਰ ਸਿੰਘ ਸ਼ੇਰੇ ਨੂੰ ਵੀ ਮਿਲੇ। ਭਾਈ ਸ਼ੇਰਾ ਇੱਕ ਟਰੱਕ ਡਰਾਈਵਰ ਸੀ। ਇਹ ਸਾਰੇ ਸਿੰਘ ਰਤੌਲੀ ਯੂਪੀ ਉਸ ਮਕਾਨ 'ਚ ਇੱਕ ਮੀਟਿੰਗ ਲਈ ਇਕੱਠੇ ਹੋਏ ਤੇ ਬੇਅੰਤੇ ਬੁੱਚੜ ਦੇ ਮਿਸ਼ਨ ਨੂੰ ਅਮਲੀ ਜਾਮਾ ਪਹਿਨਾਉਣ ਲਈ ਉਹਨਾਂ ਨੇ ਉੱਥੇ ਪਲਾਨ ਤਿਆਰ ਕੀਤਾ। ਅਗਸਤ 1995 'ਚ ਭਾਈ ਹਵਾਰਾ ਜੀ ਨੂੰ ਇੱਕ ਸੁਨੇਹਾ ਮਿਲਿਆ। ਆਪ ਜੀ ਦੇ ਕਹਿਣ ਅਨੁਸਾਰ ਭਾਈ ਵਧਾਵਾ ਸਿੰਘ ਜੀ ਤੇ ਭਾਈ ਮਹਿਲ ਸਿੰਘ ਜੀ ਬੱਬਰ ਦੀ ਦੇਖ ਰੇਖ ਹੇਠ ਅਜਨਾਲਾ ਦੇ ਨੇੜੇ ਆਪ ਜੀ ਦੇ ਮਿਸ਼ਨ ਲਈ ਸਮਾਨ ਭੇਜ ਦਿੱਤਾ ਗਿਆ ਹੈ। ਜਿਵੇਂ ਹੀ ਭਾਈ ਹਵਾਰਾ ਜੀ ਨੂੰ ਸੁਨੇਹਾ ਮਿਲਿਆ, 10 ਅਗਸਤ 1995 ਨੂੰ ਭਾਈ ਸ਼ੇਰਾ ਜੀ ਅਜਨਾਲੇ ਤੋਂ ਪੈਸੇ ਤੇ RDX ਦਾ ਇੱਕ ਬੈਗ ਟਰੱਕ ਦੇ ਟੂਲ ਬਾਕਸ ਮਾ ਰੱਖ ਕੇ ਪਟਿਆਲਾ ਵਿਖੇ ਵਾਪਸ ਚਲੇ ਗਏ। ਹੁਣ ਦੋਸਤੋ, ਸਮਾਨ ਵਾਲਾ ਬੈਗ ਸੀ ਜਿਹੜਾ, ਇਹ ਬੈਗ ਇੱਕ ਤਾਂ ਭਾਈ ਜਿਹੜਾ ਸ਼ਮਸ਼ੇਰ ਸਿੰਘ ਸ਼ੇਰਾ ਸੀਗਾ ਉਹਦੇ ਘਰੇ ਰੱਖਿਆ ਗਿਆ ਸੀਗਾ ਤੇ ਦੂਜਾ ਜਿਹੜਾ ਬੈਗ ਸੀਗਾ ਉਹ ਭਾਈ ਹਵਾਰਾ ਜੀ ਦਾ ਇੱਕ ਦੋਸਤ ਸੀਗਾ, ਮਿੱਤਰ, ਉਹਦੇ ਘਰੇ ਰੱਖਿਆ ਸੀਗਾ। ਇਸ ਮਿਸ਼ਨ ਨੂੰ ਪੂਰਾ ਕਰਨ ਲਈ ਸਾਰਾ ਸਮਾਨ ਸਿੰਘਾਂ ਨੂੰ ਮਿਲ ਚੁੱਕਿਆ ਸੀ। ਹੁਣ ਅਸਲ ਗੱਲ ਸ਼ੁਰੂ ਹੁੰਦੀ ਹੈ, ਭਾਈ ਹਵਾਰਾ ਜੀ ਨੂੰ ਬੁੱਚੜ ਬੇਅੰਤੇ ਨੂੰ ਸੋਧਾ ਲਾਉਣ ਲਈ ਇੱਕ ਮਨੁੱਖਾ ਬੰਬ ਦੀ ਲੋੜ ਸੀ। ਪਰ ਬੰਬ ਬਣੇ ਕੌਣ? ਇਸ ਹਮਲੇ ਵਾਸਤੇ ਕੌਣ ਤਿਆਰ ਹੋਵੇਗਾ? ਇਹ ਬੜਾ ਮੁਸ਼ਕਲ ਕੰਮ ਸੀ। ਸੋਚਾਂ 'ਚ ਡੁੱਬੇ ਭਾਈ ਹਵਾਰਾ ਜੀ ਆਪਣੇ ਮਨ 'ਚ ਅਨੇਕਾਂ ਵਿਚਾਰ ਕਰਦੇ ਨੇ, ਜੇ ਕੋਈ ਨਾ ਮਿਲਿਆ ਤਾਂ ਮੈਂ ਹੀ ਮਨੁੱਖਾ ਬੰਬ ਬਣ ਕੇ ਉਹਦਾ ਖਾਤਮਾ ਕਰੂੰਗਾ। ਖਾਲਸਾ ਜੀ, ਇਹ ਕੋਈ ਕਹਾਣੀ ਨਹੀਂ, ਇਹ ਇੱਕ ਹਕੀਕਤ ਹੈ। ਗੁਰੂ ਦੇ ਉਹ ਲਾਡਲੇ ਸੂਰਮੇ ਹਲੇ ਵੀ ਜੇਲ੍ਹਾਂ ਵਿੱਚ ਬੰਦ ਨੇ, ਜੋ ਕਿ ਕੋਰਟ ਵੱਲੋਂ ਦਿੱਤੀ ਸਜ਼ਾ ਭੁਗਤ ਚੁੱਕਣ ਦੇ ਬਾਵਜੂਦ ਵੀ ਰਿਹਾ ਨਹੀਂ ਹੋਏ ਹਲੇ ਤੱਕ। ਇਸ ਮਿਸ਼ਨ ਲਈ ਕੀ ਬੇਅੰਤੇ ਦਾ ਸੋਹਲਾ ਕਿਵੇਂ ਪੜ੍ਹਿਆ ਜਾਵੇ? ਸਾਰੇ ਸਿੰਘ ਰਤੌਲੀ ਯੂਪੀ 'ਚ ਉਸ ਕਿਰਾਏ ਦੇ ਮਕਾਨ ਵਿਖੇ ਮਿਲੇ ਤੇ ਆਪਣੇ ਵਿਚਾਰ ਰੱਖੇ। ਭਾਈ ਹਵਾਰਾ ਜੀ ਕਹਿੰਦੇ, ਮੇਰੇ ਵੀਰੋ, ਇਸ ਦੁਸ਼ਟ ਬੇਅੰਤੇ ਦਾ ਸੋਹਲਾ ਪੜਨ ਲਈ ਇੱਕ ਮਨੁੱਖਾ ਬੰਬ ਦੀ ਲੋੜ ਹੈ। ਇਸ ਤੋਂ ਬਿਨਾਂ ਮਿਸ਼ਨ ਕਹਿ ਲਈਏ ਵੀ ਪੂਰਾ ਨਹੀਂ ਹੋ ਸਕਦਾ। ਗੱਲ ਕਰਦੇ ਹਾਂ ਭਾਈ ਹਵਾਰਾ ਜੀ ਸਾਰੇ ਸਿੰਘਾਂ ਦੇ ਚਿਹਰੇ ਇਹ ਵੀ ਪੜ੍ਹ ਰਹੇ ਸਨ ਤੇ ਸਵਾਲ ਕੀਤਾ। ਅਚਾਨਕ ਹੀ ਭਾਈ ਦਿਲਾਵਰ ਸਿੰਘ ਖੜੇ ਹੋ ਗਏ। ਉਹ ਕਹਿੰਦੇ, ਮੈਂ ਮਨੁੱਖਾ ਬੰਬ ਬਣੂੰਗਾ ਤੇ ਦੁਸ਼ਟ ਨੂੰ ਅੜਾਊਂਗਾ। ਨਹੀਂ, ਭਾਈ ਦਿਲਾਵਰ ਦੇ ਮੂੰਹੋਂ ਇਹ ਬੋਲ ਸੁਣ ਕੇ ਸਾਰੇ ਚੌਂਕੇ ਤੇ ਉਹਨਾਂ ਵੱਲ ਵੇਖਣ ਲੱਗ ਪਏ। ਨਹੀਂ, ਮੈਂ ਮਨੁੱਖਾ ਬੰਬ ਹੋਵਾਂਗਾ। ਇਹ ਗੱਲ ਭਾਈ ਰਾਜੋਆਣੇ ਨੇ ਕਹਿ ਤੀ ਵੀ ਮੈਂ ਬਣਨਾ। ਤਾਂ ਭਾਈ ਦਿਲਾਵਰ ਸਿੰਘ ਜੀ ਕਹਿੰਦੇ, ਕੋਈ ਗੱਲ ਨਹੀਂ ਵੀਰੇ, ਮੈਂ ਪਹਿਲਾਂ ਬੰਬ ਹੋਵਾਂਗਾ। ਪਰ ਭਾਈ ਰਾਜੋਆਣਾ ਫੇਰ ਕਹਿਣ ਲੱਗੇ, ਨਹੀਂ, ਮੈਂ ਮਨੁੱਖਾ ਬੰਬ ਬਣਨਾ। ਇੱਕ ਮਿੰਟ ਰੁਕੋ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਭਾਈ ਹਵਾਰਾ ਜੀ ਬੋਲੇ ਕਿ ਮੈਂ ਇੱਕ ਗੱਲ ਕਹਿਣਾ ਭੁੱਲ ਗਿਆ ਕਿ ਜੋ ਮਨੁੱਖਾ ਬੰਬ ਬਣੂਗਾ ਉਹਦੇ ਖੁਦ ਦੇ ਵੀ ਟੁਕੜੇ ਟੁਕੜੇ ਹੋ ਜਾਣੇ, ਆਪਣੇ ਆਪ ਨੂੰ ਪਹਿਲਾਂ ਹੀ ਸ਼ਹੀਦ ਹੋਇਆ ਮੰਨਣਾ ਪੈਣਾ ਤੁਹਾਨੂੰ। ਕੋਈ ਗੱਲ ਨਹੀਂ ਵੀਰੇ, ਮੈਂ ਹੀ ਇਹ ਬੰਬ ਬਣੂੰਗਾ। ਭਾਈ ਦਿਲਾਵਰ ਸਿੰਘ ਜੀ ਧੜੱਲੇ ਨਾਲ ਕਹਿਣ ਲੱਗੇ। ਨਹੀਂ ਵੀਰ ਦਿਲਾਵਰ, ਮੈਂ ਹੀ ਬੰਬ ਬਣੂੰਗਾ। ਭਾਈ ਰਾਜੋਆਣਾ ਜੀ ਵੀ ਅੜ ਗਏ। ਕੀ ਬੇਅੰਤੇ ਬੁੱਚੜ ਨੂੰ ਮੈਂ ਹੀ ਸਜ਼ਾ ਦੇਵਾਂ, ਇਹੀ ਹੁਕਮ ਹੈ ਮਹਾਰਾਜ ਦਾ। ਮਤਲਬ ਕਿ ਇੰਨੀ ਕੁ ਇੱਕ ਦੂਜੇ ਦੇ ਮੂਹਰੇ ਹੋ ਕੇ ਸ਼ਹੀਦੀ ਪਾਉਣ ਨੂੰ ਤਿਆਰ ਸੀਗੇ। ਪਰ ਭਾਈ ਦਿਲਾਵਰ ਸਿੰਘ ਨੇ ਸਾਫ਼ ਕਹਿ ਦਿੱਤਾ ਕਿ ਪਹਿਲਾਂ ਮੈਂ ਖੜਾ ਹੋਇਆ ਸੀ ਇਹ ਸੇਵਾ ਨਿਭਾਉਣ ਲਈ, ਇਸ ਲਈ ਪਹਿਲਾਂ ਮੇਰਾ ਹੱਕ ਬਣਦਾ। ਭਾਈ ਹਵਾਰਾ ਇਹਨਾਂ ਦੋਵਾਂ ਸਿੰਘਾਂ ਨੂੰ ਆਪਣਾ ਆਪਣਾ ਹੱਕ ਜਮਾਉਂਦਿਆਂ ਵੇਖ ਕੇ ਇੱਕ ਗਹਿਰੀ ਸੋਚ ਵਿੱਚ ਚਲੇ ਗਏ। ਹੁਣ ਉਹਨਾਂ ਨੂੰ ਬੇਕਸੂਰ ਸਿੱਖਾਂ ਦੇ ਕਾਤਲ ਬੁੱਚੜ ਨੂੰ ਖਤਮ ਕਰਨ ਦਾ ਮਿਸ਼ਨ ਪੂਰਾ ਹੁੰਦਾ ਦਿਖ ਰਿਹਾ ਸੀ। ਭਾਈ ਹਵਾਰਾ ਜੀ ਨੂੰ ਬੇਅੰਤਾ ਜ਼ਮੀਨ ਤੇ ਬਿਖਰਿਆ ਹੋਇਆ ਨਜ਼ਰ ਆ ਰਿਹਾ ਸੀ। ਹੁਣ ਸਿੱਖਾਂ ਦੇ ਦੁੱਖਾਂ ਦਾ ਅੰਤ ਨੇੜੇ ਸੀ। ਹੁਣ ਮਾਵਾਂ ਦੀਆਂ ਕੁੱਖਾਂ ਨਹੀਂ ਉਜੜਨਗੀਆਂ। ਬਸ ਬਹੁਤ ਹੋ ਗਿਆ ਜ਼ੁਲਮ, ਬਸ ਦਿਨ ਨੇੜੇ ਹੀ ਨੇ ਇਸ ਪਾਪੀ ਦੇ। ਭਾਈ ਦਿਲਾਵਰ ਸਿੰਘ ਜੀ ਤੇ ਭਾਈ ਰਾਜੋਆਣਾ ਜੀ, ਇਹਨਾਂ ਨੂੰ ਤਿਆਰੀ ਲਈ ਭੇਜ ਦਿੱਤਾ ਗਿਆ। ਬੰਬ ਜਿਹੜੀ ਬੈਲਟ ਨਾਲ ਬੰਨਣਾ ਸੀਗਾ, ਇਹਦਾ ਕੰਮ ਭਾਈ ਇੰਜੀਨੀਅਰ ਨੂੰ ਸੌਂਪਿਆ ਗਿਆ। ਹੁਣ ਪਿੱਛੇ ਰਹਿ ਗਏ ਸਿੰਘ ਭਾਈ ਹਵਾਰਾ ਜੀ, ਭਾਈ ਭਿਉਰਾ ਜੀ ਤੇ ਭਾਈ ਤਾਰਾ ਜੀ। ਇਹ ਆਪਸ ਵਿੱਚ ਵਿਚਾਰ ਕਰ ਰਹੇ ਸਨ, ਹੁਣ ਇਹ ਜ਼ੁਲਮ ਦਾ ਖਾਤਮਾ ਹੋ ਜਾਵੇਗਾ, ਇਸ ਲਈ ਹੁਣ ਇੱਕ ਅੰਬੈਸਡਰ ਕਾਰ ਦੀ ਲੋੜ ਹੈ। ਜਗਤਾਰ ਸਿੰਘ ਤਾਰਾ ਜੀ ਨੇ ਫੌਰਨ ਕਿਹਾ ਕਿ ਚਲੋ ਖਰੀਦਣ ਕਿਸੇ ਪੁਰਾਣੇ ਡੀਲਰ ਤੋਂ ਚੱਲੀਏ। ਤਾਂ ਭਾਈ ਹਵਾਰਾ ਜੀ ਤਿਆਰ ਹੋ ਗਏ। ਕਾਰ ਦਿੱਲੀ ਤੋਂ ਖਰੀਦੀ ਜਾਏ ਤੇ ਕੰਮ ਕਰਵਾ ਕੇ ਪੇਂਟ ਕਰਵਾ ਲਿਆ ਜਾਏ ਤਾਂ ਕਿ ਕਾਰ ਇੱਕ VIP ਦੀ ਲੱਗਣੀ ਚਾਹੀਦੀ ਹੈ। ਹੈ ਥੋੜਾ ਮੁਸ਼ਕਲ ਕੰਮ, ਪਰ ਕਰਨਾ ਪੈਣਾ। ਚਲੋ ਦਿੱਲੀ, ਦੇਰ ਨਹੀਂ ਕਰਨੀ।
ਤਾਂ ਦੇਰ ਤਾਂ ਕਹਿੰਦਾ ਵਿਨਾਸ਼ ਦੀ ਮਾਂ ਹੁੰਦੀ ਹੈ। ਇਹਦੇ ਨਾਲ ਹੀ ਭਾਈ ਹਵਾਰਾ ਜੀ ਮੁਸਕਰਾ ਵੀ ਪਏ। ਭਾਈ ਹਵਾਰਾ ਜੀ, ਭਾਈ ਤਾਰਾ ਜੀ, ਭਾਈ ਭਿਉਰਾ ਜੀ ਬਿਨਾਂ ਦੇਰ ਕੀਤਿਆਂ 20 ਅਗਸਤ 1995 ਨੂੰ ਮੋਟਰਸਾਈਕਲ ਉੱਤੇ ਦਿੱਲੀ ਚਲੇ ਗਏ। ਸਿੰਘਾਂ ਨੇ ਲੋਕਲ ਅਖਬਾਰਾਂ ਚੋਣ ਵੇਖਣ ਲਈ ਕੁਝ ਅਖਬਾਰ ਖਰੀਦ ਲਏ। ਤਾਂ ਲਹਿੰਦੀ ਦਿੱਲੀ ਕਿਸੇ ਫੌਜੀ ਦੇ ਕੋਲ ਅੰਬੈਸਡਰ ਕਾਰ ਦਾ ਇਸ਼ਤਿਹਾਰ ਹਿੰਦੁਸਤਾਨ ਟਾਈਮਜ਼ ਅਖਬਾਰ ਦੇ ਵਿੱਚ ਦਿੱਤਾ ਹੋਇਆ ਸੀ ਤੇ ਉਹਦਾ ਨਾਂ ਸੁਭਾਸ਼ ਦੱਤਾ ਲਿਖਿਆ ਹੋਇਆ ਸੀ। ਸਿੰਘ ਫੌਰਨ ਉਹਦੇ ਕੋਲ ਚਲੇ ਗਏ। ਸਿੰਘਾਂ ਨੇ ਜਾ ਕੇ ਸੁਭਾਸ਼ ਦੱਤਾ ਨੂੰ ਅਖਬਾਰ ਮਾ ਦਿੱਤਾ ਇਸ਼ਤਿਹਾਰ ਦੱਸਿਆ ਤੇ ਕਾਰ ਕਹਿ ਲਈਏ ਵੀ ਜਿਹਦਾ ਨੰਬਰ ਸੀਗਾ DBA 9598, ਤਾਂ ਕਾਰ ਦੇ ਉਹ ਕਹਿ ਲਈਏ 32,000 ਰੁਪਏ ਮੰਗ ਰਿਹਾ ਸੀ। ਸਿੰਘਾਂ ਨੇ ਕਾਰ ਨੂੰ ਦੇਖਿਆ, ਥੋੜ੍ਹਾ ਜਿਹਾ ਰੜਕਾ ਕੀਤਾ। ਅਖੀਰ ਸਿੰਘ ਵੀ 32,000 ਰੁਪਏ ਦੇਣੇ ਮੰਨ ਗਏ ਤੇ ਦੂਜੇ ਦਿਨ ਆਉਣ ਨੂੰ ਕਹਿ ਤਾ। ਦੂਜੇ ਦਿਨ ਭਾਈ ਹਵਾਰਾ, ਭਾਈ ਭਿਉਰਾ ਜੀ ਸੁਭਾਸ਼ ਦੱਤਾ ਦੇ ਘਰੇ ਚਲੇ ਗਏ ਤੇ 32,000 ਰੁਪਏ ਦੇ ਕੇ ਇਹਨਾਂ ਨੇ ਕਾਰ ਖਰੀਦੀ। ਭਾਈ ਤਾਰਾ ਜੀ ਦੇ ਭਾਈ ਦੇ ਘਰ ਥੋੜ੍ਹਾ ਚਿਰ ਰੁਕ ਕੇ ਆਰਾਮ ਕੀਤਾ ਤਾਂ ਭਾਈ ਨੂੰ ਦੱਸਿਆ ਕਿ ਕੀ ਕਾਰ ਭਾਈ ਤਾਰੇ ਲਈ ਖਰੀਦੀ ਹੈ ਇਹ। ਆਰਾਮ ਕਰਨ ਤੋਂ ਬਾਅਦ ਭਾਈ ਹਵਾਰਾ ਜੀ ਤੇ ਭਾਈ ਭਿਉਰਾ ਜੀ ਇਹ ਵਾਪਸ ਪੰਜਾਬ ਆ ਗਏ, ਜਦ ਕਿ ਭਾਈ ਤਾਰਾ ਕਾਰ ਸਮੇਤ ਭਾਈ ਸਾਹਿਬ ਦੇ ਘਰੇ ਰਹੇ। ਅਗਲੇ ਦਿਨ ਭਾਈ ਤਾਰਾ ਜੀ, ਭਾਈ ਲਖਵਿੰਦਰ ਸਿੰਘ ਜੀ ਲੱਖੇ ਨੂੰ ਕਾਰ ਬਾਰੇ ਦੱਸਿਆ ਗਿਆ ਕਿ ਇਹ ਕਾਰ ਬੇਅੰਤੇ ਨੂੰ ਮਾਰਨ ਲਈ ਖਰੀਦੀ ਹੈ, ਹੁਣ ਇਹ ਕਾਰ ਦਾ ਕੰਮ ਕਰਵਾਉਣਾ, ਰੰਗ ਸਭ ਕੁਝ ਇੱਕ VIP ਨਜ਼ਰ ਆਉਣਾ ਚਾਹੀਦਾ ਕਾਰ ਨੂੰ, ਦੇਖਿਆ ਜਿਹੜੀ ਕਾਰ ਦੀ। ਭਾਈ ਲੱਖੇ ਨੇ ਫੌਰਨ ਹਾਂ ਕਰਤੀ ਤੇ ਇੱਕ ਜਾਣਕਾਰ ਜੋ ਕਿ VIP ਕਾਰਾਂ ਦੀ ਮੁਰੰਮਤ ਕਰਦਾ ਹੁੰਦਾ ਸੀਗਾ, ਉਹਦੇ ਕੋਲ ਜਾ ਕੇ ਕਹਿ ਲਈਏ ਵੀ ਕਾਰ ਦੀ ਜੋ ਮੁਰੰਮਤ ਸੀਗੀ ਮਤਲਬ ਕਿ ਤਿਆਰ ਕਰ ਲਈ। ਤਾਂ ਭਾਈ ਤਾਰਾ ਜੀ ਤੇ ਭਾਈ ਲੱਖਾ ਜੀ ਕੁਝ ਸਮੇਂ 'ਚ ਮਕੈਨਿਕ ਦੇ ਕੋਲ ਪਹੁੰਚ ਗਏ ਤੇ ਮਕੈਨਿਕ ਨੂੰ ਸਾਰਾ ਕੰਮ ਸਮਝਾ ਦਿੱਤਾ ਤੇ ਪੁੱਛਿਆ ਕਿੰਨਾ ਸਮਾਂ ਲੱਗੂ। ਸਾਰਾ ਕੁਝ ਦੇਖਣ ਤੋਂ ਬਾਅਦ ਮਕੈਨਿਕ ਨੇ 4 ਦਿਨ ਬਾਅਦ ਆਉਣ ਨੂੰ ਕਿਹਾ। ਸਿੰਘਾਂ ਨੇ ਮਕੈਨਿਕ ਨੂੰ ਦੱਸਤਾ ਕਿ ਕੋਈ ਕਮੀ ਨਾ ਰਹੇ, ਗੱਡੀ VIP ਦੀ ਹੈ, ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੇ। ਠੀਕ 4 ਦਿਨ ਬਾਅਦ ਭਾਈ ਤਾਰਾ ਜੀ, ਭਾਈ ਲੱਖਾ ਜੀ ਮਕੈਨਿਕ ਕੋਲ ਪਹੁੰਚ ਗਏ। ਕਾਰ ਤਾਂ ਵਾਕਈ VIP ਲੱਗਦੀ ਸੀ। ਸਿੰਘ ਕਾਰ ਨੂੰ ਲੈ ਕੇ ਚੰਡੀਗੜ੍ਹ ਲੈ ਆਏ। ਤਾਂ ਦੂਜੇ ਦਿਨ ਭਾਈ ਤਾਰਾ ਜੀ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਭਾਈ ਭਿਉਰੇ ਨੂੰ ਲਿਆਉਣ ਲਈ ਭਾਈ ਹਵਾਰੇ ਜੀ ਦਾ ਗੁਪਤ ਸੁਨੇਹਾ ਮਿਲਿਆ। ਜਦ ਸਿੰਘ ਉੱਥੇ ਪਹੁੰਚੇ ਤਾਂ ਭਾਈ ਹਵਾਰਾ ਜੀ ਤੋਂ ਇੱਕ ਹੋਰ ਸੁਨੇਹਾ ਗੁਰਦੁਆਰਾ ਦੁੱਖ ਨਿਵਾਰਨ ਆਉਣ ਲਈ ਮਿਲਿਆ ਭਾਈ ਹਵਾਰਾ ਜੀ ਦਾ। ਤਾਂ ਭਾਈ ਹਵਾਰਾ ਜੀ ਕਹਿ ਲਈ ਵੀ ਇਹ ਸੁਨੇਹੇ ਤੋਂ ਬਾਅਦ ਭਾਈ ਤਾਰਾ ਜੀ ਤੇ ਭਾਈ ਭਿਉਰਾ ਜੀ ਗੁਰਦੁਆਰੇ ਪੁੱਜੇ। ਉੱਥੇ ਭਾਈ ਹਵਾਰਾ ਜੀ ਤੇ ਭਾਈ ਰਾਜੋਆਣਾ ਜੀ ਤੇ ਭਾਈ ਦਿਲਾਵਰ ਸਿੰਘ ਜੀ ਇਹਨਾਂ ਦਾ ਇੰਤਜ਼ਾਰ ਕਰਦੇ ਸੀ। ਇੱਥੇ ਪੰਜੇ ਸਿੰਘ ਪਿੰਡ ਕੁਰਾਲੀ ਨੂੰ ਚੱਲ ਪਏ, ਸ਼ਹਿਰ ਕੁਰਾਲੀ। ਕੁਰਾਲੀ ਤੋਂ ਭਾਈ ਨਸੀਬ ਸਿੰਘ ਜੀ ਦੇ ਘਰੋਂ ਰਿਮੋਟ ਜਿਹੜਾ ਹੁੰਦਾ ਹੈ, ਰਿਮੋਟ ਕੰਟਰੋਲ ਬੰਬ ਵਗੈਰਾ ਲੈ ਕੇ ਮੋਹਾਲੀ ਨੂੰ ਚੱਲ ਪਏ। 30 ਅਗਸਤ 1995 ਦਾ ਦਿਨ ਭਾਈ ਦਿਲਾਵਰ ਸਿੰਘ ਜੀ ਨੂੰ ਮਨੁੱਖਾ ਬੰਬ ਬਣਨ ਲਈ ਤਿਆਰ ਸੀ। VIP ਇੱਕ ਅੰਬੈਸਡਰ ਕਾਰ ਵੀ ਤਿਆਰ ਕੀਤੀ ਗਈ ਸੀ, ਨਾਲ ਹੀ ਪੁਲਿਸ ਦੀ ਵਰਦੀ, ਰਿਮੋਟ ਕੰਟਰੋਲ ਨਾਲ ਚੱਲਣ ਵਾਲੀ RDX belt ਇਹ ਵੀ ਤਿਆਰ ਹੋ ਚੁੱਕੀ ਸੀ। ਬੇਅੰਤ ਸਿੰਘ ਦਾ ਸੋਹਲਾ ਪੜ੍ਹਨ ਨੂੰ ਸਭ ਤਿਆਰ ਸੀਗੇ। ਸਾਰੇ ਸਿੰਘ ਚੰਡੀਗੜ੍ਹ ਸੀਗੇ। ਬਸ 30 ਅਗਸਤ 1995 ਬੇਅੰਤ ਸਿੰਘ ਦਾ ਇੰਤਜ਼ਾਰ ਸੀ, ਜੋ ਹਾਲੇ ਚੰਡੀਗੜ੍ਹ 'ਚ ਨਹੀਂ ਸੀ ਆਇਆ। ਅਗਲੇ ਦਿਨ 'ਤੇ ਮਤਲਬ ਕਿ ਪੂਰੀ ਟੀਮ ਚਰਚਾ ਕਰ ਰਹੀ ਸੀ ਕਿ ਕੋਈ ਗਲਤੀ ਦੀ ਗੁੰਜਾਇਸ਼ ਨਹੀਂ ਰਹਿਣ ਦਿੱਤੀ ਜਾਣੀ ਚਾਹੀਦੀ। ਪਰ ਭਾਈ ਦਿਲਾਵਰ ਸਿੰਘ ਜੀ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਹਾਲੇ ਵੀ ਮਨੁੱਖਾ ਬੰਬ ਲਈ ਤਕਰਾਰ ਕਰ ਰਹੇ ਸੀ। ਦੋਵਾਂ 'ਚ ਜਿੱਦ ਬਣੀ ਹੋਈ ਸੀ। ਭਾਈ ਦਿਲਾਵਰ ਸਿੰਘ ਜੀ ਵੀ ਨਹੀਂ ਹਟ ਰਹੇ ਸੀ ਤੇ ਭਾਈ ਰਾਜੋਆਣਾ ਜੀ ਵੀ ਨਹੀਂ ਹਟ ਰਹੇ ਸੀ। ਦੋਵੇਂ ਸਿੰਘਾਂ ਦੀ ਜਿੱਦ ਨੂੰ ਵੇਖਦਿਆਂ ਭਾਈ ਹਵਾਰਾ ਜੀ ਨੇ ਇੱਕ ਲਾਟਰੀ ਪਾਉਣ ਦਾ ਫੈਸਲਾ ਕੀਤਾ। ਕਹਿੰਦਾ ਵੇਖਦੇ ਹਾਂ ਜਿਹਦਾ ਨਾਂ ਆਊਗਾ ਉਹੀ ਬੇਅੰਤੇ ਬੁੱਚੜ ਨੂੰ ਸੋਧੂਗਾ। ਦੋਵੇਂ ਸਿੰਘ ਰਾਜੀ ਹੋ ਗਏ। ਦੋਨਾਂ ਦੇ ਨਾਂ ਇੱਕ ਇੱਕ ਪਰਚੀ ਲਿਖੀ ਗਈ। ਦੋਵੇਂ ਖਾਲਸੇ ਗੁਰੂ ਪਿਤਾ ਦੇ ਕੋਲ ਅਰਦਾਸ ਕਰ ਰਹੇ ਸੀ, ਆਪਣੇ ਆਪਣੇ ਨਾਂ ਨਿਕਲਣ ਦੀ ਬੇਨਤੀ ਕਰ ਰਹੇ ਸੀਗੇ ਵੀ ਮੇਰਾ ਨਾਂ ਨਿਕਲ ਜਾਵੇ। ਤਾਂ ਉਸ ਤੋਂ ਬਾਅਦ ਅਰਦਾਸ ਕੀਤੀ ਗਈ। 12ਵਾਂ ਜਦ ਪਰਚੀਆਂ ਜ਼ਮੀਨ 'ਤੇ ਸੁੱਟੀਆਂ, ਇੱਕ ਪਰਚੀ ਚੁੱਕੀ ਗਈ ਤੇ ਭਾਈ ਦਿਲਾਵਰ ਸਿੰਘ ਜੀ ਦਾ ਨਾਂ ਉਸ ਪਰਚੀ 'ਤੇ ਆਇਆ। ਤੇ ਇਹ ਦੇਖ ਕੇ ਭਾਈ ਦਿਲਾਵਰ ਸਿੰਘ ਜੀ ਖੁਸ਼ੀ ਦੇ ਵਿੱਚ ਇਉਂ ਉਛਲੇ ਜਿਵੇਂ ਦੁਨੀਆ ਦਾ ਸਾਰਾ ਖਜ਼ਾਨਾ ਉਹਦੀ ਝੋਲੀ 'ਚ ਪੈ ਗਿਆ ਹੋਵੇ। ਭਾਈ ਹਵਾਰਾ ਜੀ ਕਹਿੰਦੇ, ਚਿੰਤਾ ਨਾ ਕਰ ਵੀਰੇ, ਹਾਲੇ KPS Gill, Bhajan Lal ਤੇ ਰਾਓ ਵਰਗੇ ਜਿਉਂਦੇ ਐ, ਉਹਨਾਂ ਦਾ ਵੀ ਸੋਹਲਾ ਪੜ੍ਹਨਾ, ਕੀ ਪਤਾ ਉਹਦੇ ਸੋਹਲੇ ਪੜ੍ਹਨ ਦੀ ਤੇਰੀ ਪਰਚੀ ਨਿਕਲ ਜਾਵੇ। ਭਾਈ ਹਵਾਰੇ ਨੇ ਭਾਈ ਰਾਜੋਆਣਾ ਨੂੰ ਦਿਲਾਸਾ ਦਿੱਤਾ। ਭਾਈ ਦਿਲਾਵਰ ਸਿੰਘ ਜੀ ਨੇ ਆਪਣੇ ਕਰੀਬੀ ਰਿਸ਼ਤੇਦਾਰਾਂ, ਘਰ ਪਰਿਵਾਰ ਵਾਲਿਆਂ ਨੂੰ ਫੋਨ ਕੀਤਾ ਤੇ ਕਿਹਾ, ਕੱਲ੍ਹ ਪੰਜਾਬ 'ਚ ਬਹੁਤ ਕੁਝ ਵੱਡਾ ਹੋਣ ਜਾ ਰਿਹਾ, ਮੈਂ ਰੂਪੋਸ਼ ਹੋ ਜਾਣਾ ਤੇ ਮੇਰੀ ਫਿਕਰ ਨਾ ਕਰਿਓ, ਤੇ ਫਤਿਹ ਬੁਲਾਤੀ। 31 ਅਗਸਤ ਯਾਨੀ ਕਿ ਅੱਜ ਦਾ ਦਿਨ 1995 ਆ ਗਿਆ। ਬੇਅੰਤਾ VIP car Chandigarh parking 'ਚ ਖੜ੍ਹੀ ਸੀ ਦੀ ਪਹੁੰਚ ਗਈ ਬੇਅੰਤੇ ਦੀ। ਦਰਵਾਜ਼ੇ ਖੁੱਲ੍ਹੇ, ਪਹਿਲਾਂ CRPF ਦਾ ਕਮਾਂਡੋ ਬਾਹਰ ਆਇਆ, ਫਿਰ ਬੁੱਚੜ ਤੇ ਸੈਕਟਰੀਏਟ ਅੰਦਰ ਚਲੇ ਗਏ। ਸਾਰੇ ਪਾਸੇ ਸੁਰੱਖਿਆ ਬਲ ਤੈਨਾਤ ਸੀਗੇ। ਤਾਂ ਉਹਨਾਂ ਨੇ ਬੇਅੰਤੇ ਨੂੰ ਸਲਾਮ ਠੋਕੀ। ਸਮਾਂ ਦੁਪਹਿਰ 1:30 ਵਜੇ ਦਾ ਸੀ। ਭਾਈ ਤਾਰਾ ਜੀ, ਭਾਈ ਭਿਓਰਾ ਜੀ ਪਹਿਲਾਂ ਹੀ ਬੇਅੰਤ ਸਿੰਘ ਦੇ ਪਹੁੰਚਣ ਤੋਂ ਉੱਥੇ ਮੌਜੂਦ ਸੀਗੇ, ਜਦਕਿ ਬੇਅੰਤ ਸਿੰਘ 1 ਘੰਟੇ ਦੀ ਦੇਰੀ 'ਤੇ ਆਇਆ ਸੀ। ਉੱਧਰ ਦਿੱਲੀ ਤੋਂ ਖਰੀਦੀ ਕਾਰ 'ਚ ਬੈਠੇ ਭਾਈ ਦਿਲਾਵਰ ਸਿੰਘ ਜੀ ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ ਜੀ ਦੇ ਘਰ ਤੋਂ ਚੱਲ ਪਏ। ਭਾਈ ਦਿਲਾਵਰ ਸਿੰਘ ਨੇ ਪੁੱਛਿਆ ਕਿ ਬੇਅੰਤਾ ਸੈਕਟਰੀਏਟ ਪਹੁੰਚ ਗਿਆ? ਹਾਂ, ਪਹੁੰਚ ਗਿਆ ਏ, ਭਾਈ ਤਾਰਾ ਨੇ ਜਵਾਬ ਦਿੱਤਾ। ਇਹ ਸੁਣ ਕੇ ਭਾਈ ਦਿਲਾਵਰ ਸਿੰਘ ਦੀ ਖੁਸ਼ੀ ਦਾ ਪਾਰਾਵਾਰ ਨਾ ਰਿਹਾ। ਬਹੁਤ ਚੰਗਾ ਵੀਰੇ, ਇਹ ਅੱਜ ਘਰ ਵਾਪਸ ਨਹੀਂ ਜਾਊਗਾ।
ਅੱਜ ਇਹ ਕਾਂਗਰਸ ਦਾ ਪਿਆਰਾ ਟੱਟੂ ਘਰ ਨਹੀਂ ਪਹੁੰਚ ਸਕੇਗਾ। ਅੱਜ ਮੇਰੇ ਤੋਂ ਕੋਈ ਨਹੀਂ ਬਚਾ ਸਕਦਾ ਇਹਨੂੰ। ਅੱਜ ਸੂਰਜ ਡੁੱਬਣ ਤੋਂ ਪਹਿਲਾਂ ਆਪਣੀਆਂ ਟੀਵੀ ਤੇ ਇਹਦੇ ਮਾਰਨੇ ਦੀ ਖਬਰ ਚੱਲ ਪੈਣੀ ਹੈ। ਭਾਈ ਦਿਲਾਵਰ ਸਿੰਘ ਨੇ ਇਹ ਬੋਲਦਿਆਂ ਹੋਇਆਂ ਖੁਦ RDX ਵਾਲੀ ਬੈਲਟ ਬੰਨ੍ਹਤੀ। ਇਹਨੂੰ ਬੰਨ੍ਹਣ ਦੀ ਮਦਦ ਭਾਈ ਗੁਰਮੀਤ ਸਿੰਘ ਇੰਜੀਨੀਅਰ ਨੇ ਕੀਤੀ। ਤਾਂ ਬੈਲਟ ਬੰਨ੍ਹਣ ਤੋਂ ਬਾਅਦ ਭਾਈ ਦਿਲਾਵਰ ਸਿੰਘ ਜੀ ਦੇ ਚਿਹਰੇ ਤੇ ਕੋਈ ਖੌਫ ਭਾਵ ਨਹੀਂ ਸਨ, ਕੋਈ ਪਛਤਾਵਾ ਨਹੀਂ ਸੀ। ਪੁਲਿਸ ਦੀ ਵਰਦੀ 'ਚ ਭਾਈ ਸਾਹਿਬ ਜੀ ਬੜੇ ਸੋਹਣੇ ਲੱਗ ਰਹੇ ਸੀ। ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਦੇ ਕਹਿ ਲਈਏ ਵੀ ਘਰ ਤੋਂ ਪਹਿਲਾਂ ਅਰਦਾਸ ਕੀਤੀ ਗਈ ਜਦੋਂ ਤੁਰੇ ਇਹ, ਫਿਰ ਜੈਕਾਰਾ ਛੱਡਿਆ ਗਿਆ। ਜੈਕਾਰੇ ਨਾਲ ਸਾਰਾ ਘਰ ਹਿੱਲ ਗਿਆ ਸੀ, ਕਹਿੰਦੇ ਇੰਨਾ ਜੋਸ਼ ਸੀਗਾ ਇਹਨਾਂ ਦੇ ਵਿੱਚ। ਤਾਂ ਇੱਕ ਗਰਜ ਸੀਗੀ, ਜਿਵੇਂ ਸ਼ੇਰ ਸ਼ਿਕਾਰ 'ਤੇ ਜਾਂਦੇ ਨਾ, ਤਾਂ ਇੱਦਾਂ ਦੀ ਫੀਲਿੰਗ ਸੀਗੀ ਸਾਰੀ। ਤਾਂ ਭਾਈ ਦਿਲਾਵਰ ਸਿੰਘ ਜੀ ਬਾਹਰ ਆਏ, ਬਾਹਰ ਖੜ੍ਹੀ ਕਾਰ ਦੀ ਡਰਾਈਵਿੰਗ ਸੀਟ 'ਤੇ ਬਹਿ ਗਏ ਅਤੇ ਸਿੰਘਾਂ ਵੱਲ ਵੇਖਿਆ ਅਤੇ ਕਾਰ ਆਹਿਸਤਾ ਆਹਿਸਤਾ ਪਿੱਛੇ ਰਹੇ ਸਿੰਘਾਂ ਦੀਆਂ ਅੱਖਾਂ ਤੋਂ ਦੂਰ ਹੁੰਦੀ ਗਈ। ਸੈਕਟਰੀਏਟ ਦੇ ਬਰਾਂਡੇ 'ਚ ਸਾਰੀਆਂ VIP ਕਾਰਾਂ ਹੀ ਖੜ੍ਹੀਆਂ ਸੀ। ਨਵੇਂ ਨਵੇਂ ਮਾਡਲ ਸਨ, ਸਾਰੇ Z+ ਸੁਰੱਖਿਆ ਮਤਲਬ ਕਿ ਲੱਗੀ ਹੋਈ ਸੀ, ਬੜੀ ਸਖਤ ਸੁਰੱਖਿਆ ਸੀ। ਭਾਈ ਦਿਲਾਵਰ ਸਿੰਘ ਜੀ ਨੇ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਣ ਦਿੱਤਾ। ਬੇਅੰਤਾ ਘਰ ਜਾਣ ਨੂੰ ਜਦੋਂ ਸੈਕਟਰੀਏਟ 'ਚੋਂ ਬਾਹਰ ਨਿਕਲਿਆ, ਸਮਾਂ ਸ਼ਾਮ ਦੇ 5 ਵਜੇ ਦਾ ਸੀ। ਸਾਰੇ ਸੁਰੱਖਿਆ ਦਸਤੇ ਨੇ ਬੇਅੰਤੇ ਨੂੰ ਘੇਰੇ 'ਚ ਲੈ ਲਿਆ ਤੇ ਉਹਦੀ ਕਾਰ ਤੱਕ ਲੈ ਗਏ। ਉਹਨਾਂ ਨੂੰ ਲੱਗਦਾ ਸੀ ਕਿ ਮੌਤ ਜਿਵੇਂ ਨੇੜੇ ਹੀ ਹੋਵੇ, ਇਸ ਕਰਕੇ ਸੁਰੱਖਿਆ 'ਚ ਕੋਈ ਕੁਤਾਹੀ ਨਹੀਂ ਕੀਤੀ ਜਾ ਰਹੀ ਸੀ। ਠੀਕ ਉਸੇ ਵੇਲੇ ਇੱਕ ਚਿੱਟੀ ਰੰਗ ਦੀ ਐਂਬੈਸਡਰ ਕਾਰ ਸੈਕਟਰੀਏਟ ਵਿੱਚ ਦਾਖਲ ਹੋਈ ਤੇ ਬੇਅੰਤੇ ਦੀ ਕਾਰ ਨੇੜੇ ਖੜ੍ਹ ਗਈ। ਕਿਸੇ ਨੇ ਭਾਈ ਦਿਲਾਵਰ ਸਿੰਘ ਨੂੰ ਨਹੀਂ ਰੋਕਿਆ। ਭਾਈ ਦਿਲਾਵਰ ਸਿੰਘ ਜੀ ਉਸ ਵੇਲੇ ਪੁਲਿਸ ਦੀ ਵਰਦੀ ਵਿੱਚ ਸਨ, ਸ਼ੱਕ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ। ਭਾਈ ਦਿਲਾਵਰ ਸਿੰਘ ਜੀ ਦੇ ਸਾਹਮਣੇ ਉਹਦਾ ਮੁੱਖ ਨਿਸ਼ਾਨਾ ਆ ਰਿਹਾ ਸੀਗਾ ਸਾਹਮਣੇ। ਤਾਂ ਬੇਅੰਤਾ ਬੁੱਚੜ ਕਹਿ ਲਈਏ ਵੀ ਆਪਣੀ ਕਾਰ ਦੇ ਵਿੱਚ ਬੈਠਣ ਨੂੰ ਜਾ ਰਿਹਾ ਸੀ। ਦੂਜੇ ਪਾਸੇ ਭਾਈ ਦਿਲਾਵਰ ਸਿੰਘ ਜੀ ਵੀ ਆਪਣੀ ਕਾਰ ਤੋਂ ਬਾਹਰ ਨਿਕਲ ਕੇ ਬੇਅੰਤੇ ਵੱਲ ਨੂੰ ਵਧ ਰਹੇ ਸੀ। ਭਾਈ ਦਿਲਾਵਰ ਸਿੰਘ ਜੀ ਪੁਲਿਸ ਵਾਲੀ ਦਾ ਫਾਇਦਾ ਲਿਆ ਉਹਨਾਂ ਨੇ, ਜਦ ਕਿ ਬੇਅੰਤੇ ਦੇ ਸੁਰੱਖਿਆ ਗਾਰਡ ਬੇਅੰਤ ਸਿੰਘ ਦੀ ਚੌਕਸੀ ਵਰਤ ਰਹੇ ਸੀ ਬੇਅੰਤ ਸਿੰਘ ਉੱਤੇ। ਭਾਈ ਦਿਲਾਵਰ ਸਿੰਘ ਨੇ ਫਾਇਦਾ ਲੈਂਦਿਆਂ ਬੇਅੰਤੇ ਦੀ ਸੁਰੱਖਿਆ ਦਸਤੇ ਮਾ ਸ਼ਾਮਲ ਹੋ ਗਏ ਜਾ ਕੇ। ਤਾਂ ਬੇਅੰਤਾ ਬੁੱਚੜ ਜਿਉਂ ਆਪਣੀ ਕਾਰ 'ਚ ਬੈਠਾ ਤੇ ਡਰਾਈਵਰ ਨੇ ਇੰਜਨ ਸਟਾਰਟ ਕਰਤਾ। ਇੱਕ ਕਮਾਂਡੋ ਨੇ ਭਾਈ ਦਿਲਾਵਰ ਸਿੰਘ ਨੂੰ ਬੇਅੰਤੇ ਦੀ ਕਾਰ ਵੱਲ ਜਾਂਦੇ ਨੂੰ ਦੇਖਿਆ ਤੇ ਕਿਹਾ ਕਿ ਇਹਨੂੰ ਰੋਕੋ। ਜ਼ੋਰ ਨਾਲ ਕੁਰਲਾਇਆ ਉਹ, ਇਹਨੂੰ ਫੜੋ, ਕੌਣ ਹੈ, ਫੜੋ। ਪਰ ਉਸ ਵੇਲੇ ਬੜੀ ਦੇਰ ਹੋ ਚੁੱਕੀ ਸੀ। ਛੇਤੀ ਉਹ ਭਾਈ ਦਿਲਾਵਰ ਸਿੰਘ ਜੀ ਪਾਪੀ ਦੇ ਨੇੜੇ ਹੋ ਚੁੱਕੇ ਸਨ ਤੇ ਆਪਣੀ ਬੈਲਟ ਦਾ ਰਿਮੋਟ ਕੰਟਰੋਲ ਬਟਨ ਉਹਨਾਂ ਨੇ ਦੱਬਤਾ ਤੇ ਕਾਰ ਦੇ ਪਰਖੱਚੇ ਉੱਡ ਗਏ। ਕਹਿ ਲਈਏ ਵੀ ਧਮਾਕਾ ਕਹਿੰਦੇ ਇੰਨਾ ਜ਼ਬਰਦਸਤ ਸੀ ਕਿ ਸਾਰਾ ਦਾ ਸਾਰਾ ਸੈਕਟਰੀਏਟ ਹਿਲਾ ਕੇ ਰੱਖਤਾ। ਆਸੇ ਪਾਸੇ ਦੇ ਮਕਾਨਾਂ ਦੀਆਂ ਖਿੜਕੀਆਂ ਦੇ ਸ਼ੀਸ਼ੇ ਟੁੱਟ ਗਏ ਸੀ। ਸਾਰੇ ਪਾਸੇ ਖੂਨ ਹੀ ਖੂਨ ਬਿਖਰਿਆ ਪਿਆ ਸੀ। RDX ਦਾ ਧੂੰਆਂ ਛਾਇਆ ਪਿਆ ਸੀ। ਪਾਪੀ ਬੁੱਚੜ ਪੁਰਜਾ ਪੁਰਜਾ ਕਰਕੇ ਬਿਖਰ ਗਿਆ ਸੀ। ਤਾਂ ਪਾਪ ਦੀ ਸਜ਼ਾ ਕਹਿ ਲਈਏ ਵੀ ਇਹਨੂੰ ਮਿਲੀ ਬੇਅੰਤੇ ਬੁੱਚੜ ਨੂੰ। ਉਹ ਅੱਜ ਦਾ ਦਿਨ ਸੀ ਦੋਸਤੋ, 31 ਅਗਸਤ, ਸ਼ਾਮ ਦਾ ਸਮਾਂ ਸੀ 5 ਵਜੇ ਦਾ, ਪਟਾਕੇ ਜਦੋਂ ਪੈ ਗਏ ਸੀਗੇ। ਤਾਂ ਮਿਲਦੇ ਹਾਂ ਦੋਸਤੋ ਹੁਣ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਕਰ ਦਿਓ ਵੀਡੀਓ ਸ਼ੇਅਰ। ਸੋ ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।